Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਇਸ ਵੇਲੇ ਮੌਸਮ ਦਾ ਹਾਲ ਕੱਲ੍ਹ ਨਾਲੋਂ ਬਿਲਕੁਲ ਬਦਲਿਆ ਹੋਇਆ। ਜਿਵੇਂ ਕਿ ਕੱਲ੍ਹ ਦੁਪਹਿਰ ਵੇਲੇ ਧੁੱਪ ਨਿਕਲੀ ਹੋਈ ਸੀਗੀ, ਸੂਰਜ ਦੇਵਤਾ ਦੇ ਦਰਸ਼ਨ ਹੋਏ ਸੀਗੇ ਤੇ ਲੋਕਾਂ ਨੇ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਹਿਸੂਸ ਕੀਤੀ ਸੀਗੀ, ਪਰ ਇਸ ਵੇਲੇ ਦੀਆਂ ਤਸਵੀਰਾਂ ਫਿਰ ਪਿਛਲੇ ਦਿਨਾਂ ਵਾਂਗ ਹੋ ਗਈਆਂ, ਜਿੱਦਾਂ ਕਿ ਪਿਛਲੇ ਦਿਨਾਂ ਦੇ ਵਿੱਚ ਗਹਿਰੀ ਧੁੰਦ ਜਿਹੜੀ ਸੀਗੀ ਉਹ ਪੈਂਦੀ ਸੀਗੀ, ਵਿਜ਼ੀਬਿਲਟੀ ਬਹੁਤ ਘੱਟ ਗਈ ਸੀਗੀ। ਬਿਲਕੁਲ ਉਸੇ ਤਰ੍ਹਾਂ ਦੀਆਂ ਤਸਵੀਰਾਂ ਅੱਜ ਫਿਰ ਦੇਖਣ ਨੂੰ ਮਿਲ ਰਹੀਆਂ। ਔਰ ਸਮਾਂ ਸਵੇਰ ਦਾ ਨੌ ਵਜੇ ਦਾ ਸਮਾਂ ਹੈਗਾ ਇਸ ਵੇਲੇ, ਔਰ ਤੁਸੀਂ ਦੇਖ ਸਕਦੇ ਹੋ ਤਮਾਮ ਜਿਹੜੇ ਵਹੀਕਲ ਹੈਗੇ ਆ ਉਹ ਇਸ ਵੇਲੇ ਲਾਈਟਾਂ ਚਲਾ ਕੇ ਹੌਲੀ ਸਪੀਡ ਦੇ ਨਾਲ ਚੱਲਦੇ ਹੋਏ ਨਜ਼ਰ ਆ ਰਹੇ ਨੇ। ਔਰ ਇਸ ਦੇ ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ, ਮੌਸਮ ਵਿਭਾਗ ਵੀ ਲਗਾਤਾਰ ਲਗਾਤਾਰ ਹਰੇਕ ਦੇ ਮੋਬਾਈਲ ਤੇ ਇੱਕ ਮੈਸੇਜ ਭੇਜ ਰਿਹਾ, ਜਿਹਦੇ ਨਾਲ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਸੰਘਣੀ ਧੁੰਦ ਜਿਹੜੀ ਹੈਗੀ ਆ ਉਹ ਪੈ ਰਹੀ ਹੈ, ਇਸ ਕਰਕੇ ਘਰ ਤੋਂ ਘੱਟ ਤੋਂ ਘੱਟ ਨਿਕਲਣ ਦੀ ਕੋਸ਼ਿਸ਼ ਕਰੋ। ਵਾਰਨਿੰਗ ਦਿੱਤੀ ਗਈ ਆ, cold day condition with cold wave and dense fog are very likely to occur in the next ਚੌਵੀ ਘੰਟੇ, ਯਾਨੀ ਕਿ ਅਗਲੇ ਚੌਵੀ ਘੰਟਿਆਂ ਤੱਕ ਇਸੇ ਤਰ੍ਹਾਂ ਦਾ ਮੌਸਮ ਰਹਿਣ ਵਾਲਾ। ਇਹ ਪੰਜਾਬ ਐਸ ਡੀ ਐਮ ਏ ਜਿਹੜੀ ਮਹਿਕਮਾ ਹੈਗਾ ਆ, ਉਹਦੇ ਵੱਲੋਂ ਇਹ ਮੈਸੇਜ ਲਗਾਤਾਰ ਹਰ ਇੱਕ ਦੇ ਮੋਬਾਈਲ ਤੇ ਦਿੱਤਾ ਜਾ ਰਿਹਾ। ਔਰ ਯੈਲੋ ਅਲਰਟ ਜਿਹੜਾ ਹੈਗਾ ਉਹ ਇਸ ਵੇਲੇ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ। ਔਰ ਤਮਾਮ ਜਿਹੜੇ ਲੋਕ ਹੈਗੇ ਨੇ, ਤਮਾਮ ਜਿਹੜੇ ਵਾਹੀਕਲ ਹੈਗੇ, ਹੌਲੀ ਗਤੀ ਨਾਲ ਚੱਲਦੇ ਹੋਏ ਨਜ਼ਰ ਆ ਰਹੇ ਨੇ। ਮੈਂ ਕੁਝ ਤਸਵੀਰਾਂ ਥੋੜ੍ਹੀਆਂ ਜਿਹੀਆਂ ਚੱਲ ਕੇ ਦਿਖਾਉਣਾ, ਕਿਉਂਕਿ ਕੋਸ਼ਿਸ਼ ਕਰਾਂਗੇ ਵੀ ਆਪਣੇ ਦਰਸ਼ਕਾਂ ਤੱਕ ਉਹ ਤਸਵੀਰਾਂ ਦਿਖਾ ਸਕੀਏ ਕਿ ਜਦੋਂ ਵਹੀਕਲ ਚੱਲਦਾ ਹੈ ਤਾਂ ਉਦੋਂ ਵਿਜ਼ੀਬਿਲਟੀ ਕਿੰਨੀ ਕੁ ਨਜ਼ਰ ਆਉਂਦੀ ਹੈ, ਕਿੰਨਾ ਕੁ ਦਿਖਾਈ ਦਿੰਦਾ ਔਰ ਕਿੰਨੀ ਕੁ ਸਪੀਡ ਦੇ ਨਾਲ ਜਿਹੜੀ ਗੱਡੀ ਹੈਗੀ ਉਹ ਚਲਾਈ ਜਾ ਸਕਦੀ ਹੈ। ਔਰ ਅਸੀਂ ਇਹ ਵੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਰਹੇ ਕਿ ਕੋਸ਼ਿਸ਼ ਕਰੋ ਵੀ ਜੇ ਜੋ ਬਹੁਤ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਨਿਕਲੋ, ਅਦਰਵਾਈਜ਼ ਘਰੋਂ ਨਿਕਲਣ ਤੋਂ ਅਵੋਇਡ ਕਰੋ, ਘਰੋਂ ਨਾ ਨਿਕਲੋ, ਕਿਉਂਕਿ ਮੌਸਮ ਵਿਭਾਗ ਦੇ ਜਾਣਕਾਰਾਂ ਨੇ ਯੈਲੋ ਅਲਰਟ ਜਾਰੀ ਕੀਤਾ ਹੋਇਆ ਔਰ ਤਰ੍ਹਾਂ ਤਰ੍ਹਾਂ ਦੀਆਂ ਜਾਣਕਾਰੀਆਂ ਵੀ ਮੌਸਮ ਵਿਭਾਗ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਔਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਵਿਜ਼ੀਬਿਲਟੀ ਵਿਜ਼ੀਬਿਲਟੀ ਪੰਜਾਹ ਕੁ ਮੀਟਰ ਤੱਕਰ ਤਾਂ ਠੀਕ ਹੈਗੀ ਆ, ਪਰ ਉਸ ਤੋਂ ਅੱਗੇ ਜੇ ਦੇਖਣਾ ਹੈਗਾ, ਦੇਖਣਾ ਬਹੁਤ ਮੁਸ਼ਕਲ ਆ, ਦੂਰ ਤੱਕਰ ਨਹੀਂ ਦੇਖਿਆ ਜਾ ਸਕਦਾ। ਔਰ ਇਸ ਵੇਲੇ ਜਿਹੜੀ ਮੈਂ ਜਿਹੜੇ ਮੈਂ ਸਕੂਟਰ ਤੇ ਚੱਲ ਰਿਹਾ ਹੈਗਾ, ਬਾਈਕ ਜਿਹੜੀ ਚਲਾ ਰਿਹਾ ਹੈਗਾ, ਉਹਦੇ ਉੱਤੇ ਇਸ ਵੇਲੇ ਵੀਹ ਕੁ ਵੀਹ ਕੁ ਦੀ ਸਪੀਡ ਹੈਗੀ ਆ। ਔਰ ਜੇ ਮੈਂ ਹੱਥਾਂ ਦੀ ਗੱਲ ਕਰਾਂ, ਆਪਣੀਆਂ ਉਂਗਲਾਂ ਦੀ ਗੱਲ ਕਰਾਂ, ਤਾਂ ਉਂਗਲਾਂ ਸਿਰਫ ਅਸੀਂ ਸੌ ਕੁ ਮੀਟਰ ਹੀ ਹਜੇ ਚੱਲੇ ਆ ਤਾਂ ਉਂਗਲਾਂ ਸੁੰਨ ਹੋਣੀਆਂ ਸ਼ੁਰੂ ਹੋ ਗਈਆਂ। ਮੌਸਮ ਇੰਨਾ ਕੁ ਠੰਡਾ ਇਸ ਵੇਲੇ ਨਜ਼ਰ ਆ ਰਿਹਾ ਹੈਗਾ। ਸ਼ੀਤ ਲਹਿਰ ਬਹੁਤ ਜ਼ਿਆਦਾ ਹੈਗੀ ਆ, ਹੱਡ ਕੰਬਾਊ ਜਿਹੜੀ ਠੰਡ ਹੈਗੀ ਆ, ਹੱਡ ਚੀਰਵੀਂ ਠੰਡ ਜਿਹੜੀ ਹੈਗੀ ਆ ਉਹ ਲਗਾਤਾਰ ਪੈ ਰਹੀ ਆ। ਔਰ ਜੇ ਅਸੀਂ ਸ਼ਹਿਰ ਦੇ ਅੰਦਰਲੇ ਇਲਾਕੇ ਵਾਲੇ ਪਾਸੇ ਨੂੰ ਆ ਰਹੇ ਹਾਂ, ਜਿੱਦਾਂ ਜਿੱਦਾਂ ਅੰਦਰਲੇ ਪਾਸੇ ਨੂੰ ਆ ਰਹੇ ਆ ਉੱਦਾਂ ਉਸੇ ਉਸੇ ਤਰ੍ਹਾਂ ਵਿਜ਼ੀਬਿਲਟੀ ਜਿਹੜੀ ਥੋੜ੍ਹੀ ਵੱਧਦੀ ਜਾ ਰਹੀ, ਕਿਉਂਕਿ ਗਰਮ ਇਲਾਕਾ ਹੋਣਾ ਸ਼ੁਰੂ ਹੋ ਜਾਂਦਾ, ਇੱਥੇ ਲੋਕਾਂ ਦੀ ਰਿਹਾਇਸ਼ ਹੈਗੀ ਆ, ਉਹਦੇ ਕਰਕੇ ਥੋੜ੍ਹੀ ਜਿਹੀ ਗਰਮੈਸ਼ ਇੱਥੇ ਜ਼ਿਆਦਾ ਹੈਗੀ। ਜੇ ਗੱਲ ਕਰੀਏ ਸ਼ਹਿਰ ਤੋਂ ਬਾਹਰਲੇ ਇਲਾਕੇ ਵਿੱਚ ਜਾ ਕੇ ਦੇਖਣ ਦੀ ਕੋਸ਼ਿਸ਼ ਕਰੀਏ ਤੇ ਉੱਥੇ ਫੌਗ ਜਿਹੜੀ ਹੈਗੀ, ਧੁੰਦ ਜਿਹੜੀ ਹੈਗੀ ਬਹੁਤ ਜ਼ਿਆਦਾ ਹੈਗੀ ਔਰ ਜਿਹੜੀ ਜਿੱਦਾਂ ਮੈਂ ਪਹਿਲਾਂ ਵੀ ਦੱਸ ਚੁੱਕਾ, ਸੀਤ ਲਹਿਰ ਜਿਹੜੀ ਚੱਲਦੀ ਪਈ ਆ ਉਹ ਬਹੁਤ ਜ਼ਿਆਦਾ ਆ। ਹੁਣ ਇਸ ਵੇਲੇ ਜੇ ਮੈਂ ਆਪਣੀ ਗੱਲ ਕਰਾਂ, ਮੈਂ ਜੋ ਮਹਿਸੂਸ ਕਰ ਰਿਹਾ ਇਸ ਵੇਲੇ ਬਿਲਕੁਲ ਜਿਹੜੀਆਂ ਉਂਗਲਾਂ ਮੇਰੀਆਂ ਹੈਗੀਆਂ ਬਿਲਕੁਲ ਪੂਰੀ ਤਰ੍ਹਾਂ ਸੁੰਨ ਹੋ ਚੁੱਕੀਆਂ। ਔਰ ਵਿਜ਼ੀਬਿਲਟੀ ਦੇਖੋ, ਜਿੱਦਾਂ ਜਿੱਦਾਂ ਅਸੀਂ ਸ਼ਹਿਰ ਦੇ ਅੰਦਰੂਨੀ ਹਿੱਸੇ ਤੋਂ ਬਾਹਰਲੇ ਪਾਸੇ ਨੂੰ ਮੂਵ ਕਰਨ ਦੀ ਕੋਸ਼ਿਸ਼ ਕੀਤੀ ਔਰ ਉਸੇ ਤਰ੍ਹਾਂ ਇਹ ਜਿਹੜੀ ਫੌਗ ਜਿਹੜੀ ਹੈਗੀ ਆ, ਧੁੰਦ ਜਿਹੜੀ ਹੈਗੀ ਆ, ਉੱਦਾਂ ਉੱਦਾਂ ਵਧਣੀ ਸ਼ੁਰੂ ਹੋ ਗਈ ਆ। ਔਰ ਤਮਾਮ ਜਿਹੜੇ ਲੋਕ ਹੈਗੇ ਨੇ ਠੰਡ ਤੋਂ ਬਚਣ ਲਈ ਤਰ੍ਹਾਂ ਤਰ੍ਹਾਂ ਦੇ ਸਹਾਰੇ ਜਿਹੜੇ ਹੈਗੇ ਉਹ ਲੈ ਰਹੇ। ਜਿੱਦਾਂ ਮੇਰੇ ਖੱਬੇ ਪਾਸੇ ਇੱਕ ਚਾਹ ਦਾ ਚਾਹ ਦੀ ਦੁਕਾਨ ਹੈਗੀ ਆ, ਉੱਥੇ ਲੋਕ ਚਾਹ ਪੀ ਕੇ ਇਸ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ। ਕੁਝ ਲੋਕ ਅੱਗ ਲਗਾ ਕੇ ਵੀ ਇਸ ਜਿੱਦਾਂ ਧੂਣੀਆਂ ਛੋਟੀ ਛੋਟੀਆਂ ਜਗ੍ਹਾ ਤੇ ਨੁੱਕੜਾਂ ਤੇ ਨੁੱਕਰ ਤੇ ਧੂਣੀ ਬਾਲ ਕੇ ਵੀ ਇਹ ਅੱਗ ਸੇਕ ਕੇ ਇਸ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ। ਇਸ ਵੇਲੇ ਟੀ ਸਟਾਲ ਹੈਗਾ ਇੱਕ ਛੋਟਾ ਜਿਹਾ, ਉੱਥੇ ਚਾਹ ਪੀ ਕੇ ਇਸ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ। ਜੇ ਮੈਂ ਗੱਲ ਕਰਾਂ ਆਉਣ ਵਾਲੇ ਸਮੇਂ ਦੀ, ਆਉਣ ਵਾਲੇ ਚੌਵੀ ਘੰਟਿਆਂ ਦੀ, ਤੇ ਮੌਸਮ ਵਿਭਾਗ ਵੱਲੋਂ ਸਾਫ਼ ਕੀਤਾ ਗਿਆ ਕਿ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਇਸੇ ਤਰ੍ਹਾਂ ਦਾ ਮੌਸਮ ਰਹੇਗਾ। ਹਾਂ, ਹਾਲਾਂਕਿ ਦੁਪਹਿਰ ਸਮੇਂ ਜ਼ਰੂਰ ਧੁੱਪ ਨਿਕਲ ਸਕਦੀ ਆ, ਪਰ ਮੌਸਮ ਠੰਡਾ ਹੀ ਰਹੇਗਾ, ਸੀਤ ਲਹਿਰ ਇੱਦਾਂ ਹੀ ਚੱਲਦੀ ਰਹੇਗੀ। ਥੋੜ੍ਹੀ ਜਿਹੀ ਰਾਹਤ ਲੋਕਾਂ ਨੂੰ ਜ਼ਰੂਰ ਮਿਲੇਗੀ ਜੇ ਧੁੱਪ ਨਿਕਲਦੀ ਆ ਤਾਂ, ਪਰ ਫਿਲਹਾਲ ਜਿਹੜਾ ਮੌਸਮ ਹੈਗਾ ਇਸੇ ਤਰ੍ਹਾਂ ਜਾਰੀ ਰਹੇਗਾ, ਧੁੰਦ ਰਹੇਗੀ ਔਰ ਸੀਤ ਲਹਿਰ ਇੱਦਾਂ ਹੀ ਚੱਲਦੀ ਰਹੇਗੀ। ਪਰ ਮੌਸਮ ਦੇ ਨਾਲ ਹਰ ਅਪਡੇਟ ਦੇਖਣ ਲਈ ਜੁੜੇ ਰਹੋ Dainik Savera ਟੀਵੀ ਨਾਲ। ਤਦ ਤੱਕ ਮੈਨੂੰ ਤੇ ਮੇਰੇ ਕੈਮਰਾਮੈਨ ਸਾਥੀ ਨੂੰ ਦਿਓ ਇਜਾਜ਼ਤ। ਧੰਨਵਾਦ।